ਲੱਗਦਾ ਨਸ਼ੇ ਦੇ ਕਰਕੇ ਇਹ ਸਾਰੇ?
ਹਾਂਜੀ, ਨਸ਼ੇ ਕਰਦਾ। ਮੈਨੂੰ ਖੁਦ ਕਈ ਨਾ ਫੜਿਆ ਹੋਇਆ ਇਹਨੂੰ, ਇਹਦੇ ਹੱਥੋਂ ਉਹ ਲਾਈਟਰ ਫੜਿਆ ਹੋਇਆ, ਪੇਪਰ ਫੜਿਆ ਹੋਇਆ ਇਹਦੇ ਹੱਥੋਂ ਕਈ ਨਾ। ਬਾਥਰੂਮ ਚ ਘੰਟਾ ਘੰਟਾ ਨਿਕਲਦਾ ਨਹੀਂ ਹੁੰਦਾ ਸੀਗਾ ਇਹ। ਮੈਨੂੰ ਖੁਦ ਫੜਿਆ ਕਈ ਨਾ।
ਲੱਗਦਾ ਕਿ ਉਹ ਮਾਸੂਮ ਬੱਚੇ ਨੂੰ ਨਹੀਂ ਸੀ ਮਾਰਨਾ ਚਾਹੀਦਾ।
ਨਹੀਂ ਮਾਰਨਾ ਚਾਹੀਦਾ, ਖੁਦ ਮਰ ਜਾਂਦਾ ਭਾਜੀ, ਉਹਨੂੰ ਨਹੀਂ ਮਾਰਨਾ ਚਾਹੀਦਾ। ਉਹ ਮੇਰਾ ਪੁੱਤ ਹੀ, ਮੇਰਾ ਪੁੱਤ ਹੀ ਉਹ। ਮੇਰੀਆਂ ਦੋ ਧੀਆਂ ਵਾ, ਮੈਨੂੰ ਉਹਦੇ ਤੇ ਆਸ ਸੀ, ਉਹ ਮੇਰਾ ਪੁੱਤ ਹੀ, ਉਹ ਮੇਰਾ ਪੁੱਤ ਸੀਗਾ। ਮੈਨੂੰ ਮੰਮਾ ਕਹਿੰਦਾ ਹੁੰਦਾ ਸੀ ਕਿ ਮੰਮਾ ਪੂਰੀ ਆਈ ਨਾਲ ਤੁਹਾਡੇ।
ਮਨ ਦੇ ਵਿੱਚ ਕੋਈ ਰੰਜਿਸ਼ਬਾਜੀ ਵੀ ਸੀ ਕਿ ਮੇਰੇ ਘਰ ਪੁੱਤ ਨਹੀਂ ਹੋਇਆ?
ਕੋਈ ਰੰਜਿਸ਼ਬਾਜ਼ ਨਹੀਂ, ਇਹੀ ਉਹਨੂੰ ਕਹਿੰਦਾ ਹੁੰਦਾ ਸੀਗਾ ਇੱਦਾਂ ਦਾ, ਉਹਨੂੰ ਕਹਿੰਦਾ ਹੁੰਦਾ ਸੀਗਾ ਡੈਡੀ ਨੇ ਇਹਨਾਂ ਨੂੰ ਸਾਰਾ ਕੁਝ ਦੇ ਦੇਣਾ, ਉਹਦੇ ਮੁੰਡਾ ਹੋ ਗਿਆ, ਮੇਰੀਆਂ ਕੁੜੀਆਂ ਹੋਏ ਤਾਂ ਉਹਦੇ ਮੁੰਡਾ ਹੋ ਗਿਆ, ਮੇਰੀਆਂ ਕੁੜੀਆਂ, ਡੈਡੀ ਨੇ ਉਹਨਾਂ ਦੇ ਦੇਣਾ ਸਾਰਾ ਕੁਝ। ਮੈਂ ਸਾਰਾ ਕੁਝ ਹੀ ਦੱਸਣਾ ਮੈਂ ਡੈਡੀ ਨੂੰ, ਮੰਮੀ ਨੇ ਵੀ ਇੱਦਾਂ ਬੋਲਦਾ ਸੀ। ਜਦੋਂ ਇਹ ਨਸ਼ੇ ਕਰਦਾ ਫੜਿਆ ਗਿਆ, ਉਦੋਂ ਵੀ ਸਾਰਾ ਕੁਝ ਨਾਲ ਨਾਲ ਮੈਂ ਦੱਸਦੀ ਰਹੀ ਡੈਡੀ ਨੂੰ, ਮੰਮੀ ਨੂੰ ਵੀ ਆਹ ਗੱਲ ਜੀ।
ਲੱਗਦਾ ਉਸ ਚੀਜ਼ ਨੂੰ ਲੈ ਕੇ ਪਰੇਸ਼ਾਨ ਸੀ ਕਿ ਮੇਰੇ ਘਰ ਮਤਲਬ ਮੁੰਡਾ ਨਹੀਂ।
ਜੀ, ਇਸੇ ਗੱਲ ਤੋਂ ਵੀ ਪਰੇਸ਼ਾਨ ਸੀਗਾ ਕਿ ਡੈਡੀ ਨੇ ਸਾਰਾ ਕੁਝ ਉਹਨਾਂ ਨੂੰ ਦੇ ਦੇਣਾ, ਉਹਦੇ ਮੁੰਡਾ ਹੋ ਗਿਆ, ਉਹਨੂੰ ਦੇ ਦੇਣਾ। ਮੈਂ ਤਾਂ ਇੱਕ ਸਾਲ ਹੋ ਗਿਆ, ਮੈਂ ਆਪਣੀ ਬੇਟੀ ਲੈ ਕੇ, ਦੋਨਾਂ ਬੇਟੀਆਂ ਲੈ ਕੇ ਸਾਲ ਉੱਥੇ ਸਾਲ ਹੋ ਗਿਆ ਮੈਨੂੰ ਪੇਕੇ ਗਈ ਨੂੰ। ਮੈਂ ਇੱਥੇ ਤੰਗ ਪਰੇਸ਼ਾਨ ਸੀਗੀ। ਮੇਰਾ ਵੀਰ ਕਹਿੰਦਾ ਚੱਲ ਉੱਥੇ ਆ ਜਾ ਤੂੰ, ਉੱਥੇ ਲੈ ਗਿਆ ਮੇਰਾ ਵੀਰ। ਮੇਰੇ ਵੀਰ ਨੇ ਮੈਨੂੰ ਕੋਰਸ ਕਰਵਾਇਆ, ਸਾਰਾ ਕੁਝ ਕਰਵਾਇਆ ਵੀ ਚਲ ਆਪਣੇ ਪੈਰਾਂ ਤੇ ਸਟੈਂਡ ਹੋ ਗਏ, ਆਪਣੇ ਬੱਚਿਆਂ ਨੂੰ ਤੇ ਪੜ੍ਹਾ ਲੇਂਗੀ। ਪਰ ਇਸ ਬੰਦੇ ਨੇ ਨਾ ਕਿਸੇ ਜੋਗਾ ਨਹੀਂ ਛੱਡਿਆ ਮੈਨੂੰ, ਕਿਸੇ ਜੋਗਾ ਨਹੀਂ ਛੱਡਿਆ।
ਪਰ ਉਹ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ ਤਾਂ ਤੁਹਾਡੇ ਹਸਬੰਡ ਸੀਗੇ, ਤਾਂ ਕਦੇ ਕਦਾਰ ਕਦੇ ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਸੀ ਕਿ ਇਸ ਬਾਰੇ?
ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ। ਮੈਂ ਜੇ ਫੋਨ ਕਰਨਾ ਵੀ ਬਸ ਇਹੀ ਕਹਿਣਾ ਵੀ ਕੋਈ ਕੰਮ ਲੱਭਾ ਵਾ, ਇਹੀ 2 ਮਿੰਟ ਗੱਲ ਕਰਕੇ ਬਾਅਦ ਚ ਉਹਨਾਂ ਨੇ ਫੋਨ ਕੱਟ ਦੇਣਾ ਖੁਦ ਹੀ। ਪਰ ਮੈਨੂੰ ਖੁਦ ਕਦੇ ਫੋਨ ਨਹੀਂ ਲਾਇਆ ਉਹਨੇ, ਕਦੀ ਫੋਨ ਨਹੀਂ ਕਰਦਾ ਹੁੰਦਾ ਨਹੀਂ ਗਾ।